ਸਾਨ ਸਹਿਬਾ ਅਸੀਕਾ ਸਰ ਹਰਮਨਪ੍ਰੀਤ ਜੀ ਅਮਨਜੋਤ ਹਰਲੀਨ ਦਿਓ ਸਾਡੇ ਪੰਜਾਬ ਦੀਆਂ ਤੀਆਂ ਸਾਡੇ ਪੰਜਾਬ ਦੀਆਂ ਸ਼ੇਰਨੀਆਂ ਕੀ ਕਹਾਂ ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਸੀਂ ਵਰਲਡ ਕੱਪ ਜਿੱਤ ਲਿਆ ਤੁਸੀਂ ਦੁਨੀਆ ਜਿੱਤ ਲਈ ਥੈਂਕ ਯੂ ਸਰ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਵਿੱਚ ਬਣਾਇਆ ਬੜਾ ਲੋਕਾਂ ਦੇ ਵਿੱਚ ਬਹੁਤ ਸ਼ੌਅ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ ਤੇ ਮੈਂ ਮੈਚ ਵੀ ਮੈਂ ਤਾਂ ਖੁਦ ਸਪੋਰਟਸ ਲਵਰ ਵੀ ਆ ਫੈਨ ਵੀ ਆ ਤੇ ਕੱਲੀ ਕੱਲੀ ਬਾਲ ਮੈਂ ਦੇਖੀ ਬਿਲਕੁਲ ਸਹੀ 12:00 ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ ਤੇ ਉਹਦੇ ਨਾਲ ਤਰੀਕ ਨਹੀਂ ਬਦਲੀ ਉਹਦੇ ਨਾਲ ਤਾਰੀਖ ਬਦਲ ਗਈ ਮਤਲਬ ਇਤਿਹਾਸ ਬਦਲ ਗਿਆ ਕਮਾਲ ਕਰਤੀ ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ ਲੱਤਾਂ ਜੀਆਂ ਕੰਬੀ ਜਾਂਦੀਆਂ ਨੇ ਕਿਤੇ ਪਛਾਣ ਪਛੁੜਤਾ ਨਹੀਂ ਆ ਗਿਆ ਨਹੀਂ ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ ਕਿਉਂਕਿ ਇਸ ਤੋਂ ਪਹਿਲਾਂ ਅ ਕਈ ਵਾਰੀ ਸੈਮੀਫਾਈਨਲ ਫਾਈਨਲ ਤੱਕ ਪਹੁੰਚੇ ਵੀ ਆਂ ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਆਸਟ੍ਰੇਲੀਆ ਦਾ ਇੰਗਲੈਂਡ ਦਾ ਸਾਊਥ ਅਫਰੀਕਾ ਦਾ ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ ਪਰ ਜੋ 339 ਚੇਸ ਕਰਨੇ ਉਹ ਵੀ ਬਹੁਤ ਕਮਾਲ ਸੀਗਾ ਜਿੱਦੇ ਜੈਮਾ ਨੇ 127 ਨਾਟ ਆਊਟ ਬਣਾਏ ਨਾ ਤੋੜ ਤੁਹਾਡਾ ਵੀ ਉਸ ਵੇਲੇ ਤੁਸੀਂ 80 89 89 ਸੀ ਤੁਹਾਡੇ ਜੀ ਸਰ ਹਾਂ ਮੈਂ ਉਦੋਂ ਗੁਜਰਾਤ ਸੀਗਾ ਮੈਂ ਉਦੋਂ ਉਸ ਉਹ ਮੈਚ ਦੇ ਵਿੱਚ ਤੇ ਬੜਾ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ ਤੇ ਇੱਕ ਵੱਡੀ ਬੰਬੇਟ ਸੱਟ ਵੀ ਹਾਂਜੀ ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਸੀਂ ਮਨ ਕੋ ਕੋ ਨਾ ਉਹ ਤਾਂ ਕਦੇ ਲੀਗ ਮੈਚ ਹਾਰੇ ਹੀ ਨਹੀਂ ਨਾ ਹਾਂਜੀ ਸਰ ਤੇ ਅਮਨਜੋਤ ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ ਨੇ ਹੈਨਾ ਹਾਂਜੀ ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ ਹੈ ਕੋ ਕੋ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ 2-3 ਵਾਰੀ ਇੱਦਾਂ ਇੱਦਾਂ ਹੋ ਗਿਆ ਸੀ ਉਹ ਅਸਲ 'ਚ ਕੈਚ ਨਹੀਂ ਫੜਿਆ ਅਸਲ 'ਚ ਉਹ ਟਾਪੀ ਸੀ ਜੀ ਸਰ ਜੀ ਹੈਨਾ ਤੇ ਤੁਸੀਂ ਪਸਾਡੇ ਪੰਜਾਬ ਦਾ ਮਾਣ ਹੋ ਤੇ ਤੁਸੀਂ ਜਦੋਂ ਆਉਂਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ ਤੁਹਾਨੂੰ ਪੂਰਾ ਮਾਣ ਇੱਜ਼ਤ ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਨਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਵੀ ਕੁਝ ਕਰ ਸਕਦੇ ਹਾਂ ਸੋ ਤੁਸੀਂ ਸਾਡੀਆਂ ਬ੍ਰੈਂਡ ਇੰਸਟਿਟਿਊਟਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗਿਆ ਸੀ ਤੱਬਾ ਜਾ ਕੇ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ ਜਾਂ ਇਹਨੂੰ ਪੱਥਰ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਥੇ ਹਨਾ ਪੱਥਰੀ ਕਹਿੰਦੇ ਸੀ ਇੱਟ ਕਹਿੰਦੇ ਸੀ ਨਾ ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਓਡਾਰੀਆਂ ਨੇ ਉਹ ਸਮਾਨਾਂ ਚ ਉੱਚੀਆਂ ਲੱਗ ਸਕਦੀਆਂ ਨੇ ਦੇਖੋ ਤਾਂ ਕਪਤਾਨ ਸਾਹਿਬਾ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਜਾ ਜਿਹੜੇ ਤੁਹਾਡੇ ਬੈਲਵਿਸ਼ਰਸ ਨੇ ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਦੁਆਵਾਂ ਕੀਤੀਆਂ ਉਹਨਾਂ ਲਈ ਹਾਂਜੀ ਸਰ ਸਾਡੇ ਸਾਡੇ ਲਈ ਇਹ ਵੋ ਵੱਡੀ ਅਚੀਵਮੈਂਟ ਹੈ ਔਰ ਇਸ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰਿਆ ਦਾ ਕਰਨਾ ਚਾਹੁੰਦੇ ਆ ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ ਜਦੋਂ ਦੇ ਤੁਸੀਂ ਪੰਜਾਬ ਦੇ ਸੀਐਮ ਬਣੇ ਹੋ ਸਪੋਰਟਵਲੰਦੇ ਦਾ ਪੂਰੀ ਲਾਈਫ ਚੇਂਜ ਹੋ ਗਿਆ ਕਿਉਂਕਿ ਅਸੀਂ ਬਸ ਥੋੜਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ ਤੁਸੀਂ ਸਾਨੂੰ ਉਹਦੇ ਹੀ ਕਾਲ ਕਰਦੇ ਹੋ ਉਹਦੀ ਮੈਸੇजेस ਕਰਦੇ ਹੋ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸੀਐਮ ਨੇ ਉਹ ਸਾਨੂੰ ਇੰਨਾ ਕਲੋਜ਼ਲੀ ਵਾਚ ਕਰ ਰਹੇ ਨੇ ਸਾਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਅਪਰੀਸ਼ੀਏਟ ਕਰਦੇ ਆਂ ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ ਸਭ ਬਹੁਤ ਜ਼ਿਆਦਾ ਲੁੱਕੀ ਮੋਟੀਵੇਟ ਹੋ ਗਏ ਔਰ ਛੋਟੇ ਛੋਟੇ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇਲਦੇ ਹੋਏ ਔਰ ਲਾਈਵ ਦੇਖਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ক্রিকেট ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ ਨਹੀਂ ਬਹੁਤ ਵਧੀਆ ਦੇਖੋ ਮੈਂ ਤਾਂ ਮੈਂ ਤਾਂ ਅਕਸਰ ਇਹ ਕਹਿੰਦਾ ਕਿ ਦੇਖੋ ਚਾਰ ਸਪੋਰਟਸ ਨੇ ਮੇਜਰ ਵਿਮਨ ক্রিকেট men's cricket hockey ਤੇ football ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ ਹੈਨਾ ਸ਼ੁਭਮਨ ਗਿੱਲ ਹੋ ਗਿਆ ਉਧਰੋਂ ਤੇ ਇੱਧਰ ਆਪਣਾ ਤੁਸੀਂ ਹੋਗੇ ਤੇ ਉਹ ਆਪਣਾ ਹਰਮਨਪ੍ਰੀਤ ਉਹਦਾ ਨਾਮ ਵੀ ਹਰਮਨਪ੍ਰੀਤ ਹੀ ਹੈ ਆਪਣਾ ਹਾਕੀ ਵਾਲੇ ਜਿਹਨੇ ਮੁੰਡੇ ਨੇ ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਬੁਲਾਏ ਸੀਗੇ ਤੇ ਸਾਰੇ ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ ਬਹੁਤ ਹਿਸਟਰੀ ਵਧੀਆ ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ ਇਸ ਪੀਸੀਏ 'ਚ ਖੇਡ ਨਹੀਂ ਦਿੰਦੇ ਸੀ ਹੈਨਾ ਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਹਿਆ ਸੀਗਾ ਤੇ ਮੈਨੂੰ ਕਹਿ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦੋ ਵੀ ਮੈਂ ਜੇ ਵੱਡੇ ਗਰਾਊਂਡ 'ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਨੇ ਮੈਣਾ ਜਾਊਗਾ ਕਿ ਛੱਕਾ ਕਿੱਧਰ ਮਾਰਨਾ ਤੇ ਹਰਨਿੰਨ ਤੁਸੀਂ ਕੀ ਕਹਿਣਾ ਚਾਹੁੰਦੇ? ਅ ਨਹੀਂ ਸਰ ਬਹੁਤ ਵਧੀਆ ਲੱਗ ਰਿਹਾ ਹੈ ਸਾਡੇ ਵਾਸਤੇ ਇਹ ਲਾਈਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਬਟ ਮਤਲਬ ਮੈਂ ਇਹ ਕਹੂੰਗੀ ਕਿ ਹਰ ਚੀਜ਼ ਮਤਲਬ ਸਾਨੂੰ ਗਵਰਨਮੈਂਟ ਨੇ ਬਹੁਤ ਸਪੋਰਟ ਕਰੇ ਤੇ ਮਤਲਬ ਪਹਿਲਾਂ ਵੀ ਅਸੀਂ ਖੇਡਦੇ ਹੁੰਦੇ ਸੀਗੇ ਬਟ ਟੈਕਨੋਲਜਮੈਂਟ ਵਗੈਰਾ ਹੁਣ ਆਨ ਲੱਗੀ ਹੈ ਤੇ ਉਹਦੇ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਰੀ ਚੀਜ਼ਾਂ ਵਾਸਤੇ ਤੇ ਜਿਵੇਂ ਹਰੀਦੀਨ ਨੇ ਕਿਹਾ ਕਿ ਸਪੋਰਟਸ ਵਾਲਿਆਂ ਦੀ ਲਾਈਫ ਚੇਂਜ ਹੋ ਗਈ ਮਤਲਬ ਆਈ ਰਿਮੈਂਬਰ ਕਿ ਜਦੋਂ ਆਪਾਂ ਜਦੋਂ ਪਿਛਲੀ ਵਾਰੀ ਅਸੀਂ ਕਾਮਨ ਵੈਲਥ ਵੇਲੇ ਆਏ ਸੀਗੇ ਤੇ ਤੁਹਾਡੀ ਸਪੀਚ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਕੋਈ ਚੀਫ ਮਿਨਿਸਟਰ ਇੰਨਾ ਇਨਵੋਲਡ ਹੈ ਸਪੋਰਟਸ ਦੇ ਵਿੱਚ ਤੁਸੀਂ ਸਿਰਫ ਕ੍ਰਿਕਟ ਨਹੀਂ ਹੋਰ ਵੀ ਸਪੋਰਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਰੁਚੀ ਰੱਖੀ ਸੀਗੀ ਹਰ ਚੀਜ਼ ਵਾਸਤੇ ਤੇ ਥੈਂਕ ਯੂ ਸੋ ਮੱਚ ਸਰ ਤੇ ਕਪਤਾਨ ਸਾਹਿਬਾ ਤੇ ਫਿਰ ਜੋ ਸ਼ਿਫਾਲੀ ਦੇਖੋ ਕਿਸਮਤ ਉਹ ਕਿਤੇ ਹੋਰ ਖੇਡਦੀ ਫਿਰਦੀ ਸੀ ਹੈਨਾ ਤੇ ਪ੍ਰਤੀਕਰ aval ਦੇ 6:00 ਵਜੇ ਤਾਂ ਫਿਰ ਉਹਨੂੰ ਬੁਲਾ ਲਿਆ ਪਰ ਪਹਿਲੇ ਮੈਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ ਤੁਹਾਨੂੰ ਉਮੀਦ ਸੀਗੀ ਇੱਕ ਓਵਰ 'ਚ ਦੋ ਵਿਕਟ ਲੈ ਜਾਊਗੀ ਹਾਂਜੀ ਸਰ ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ ਮੈਨੂੰ ਲੱਗ ਰਿਹਾ ਸੀਗੀ ਅੱਜ ਇਹਦਾ ਦਿਨ ਹੈ ਕਿਉਂਕਿ ਆ ਸਪੋਰਟਸ ਦੇ ਵਿੱਚ ਬੜਿਆ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਇਹ ਤੁਸੀਂ ਰਿਅਲਾਈਜ਼ ਕਰੋ ਕਿ ਕਿੰਨਾ ਦਿਨ ਚੱਲ ਰਿਹਾ ਵਧੀਆ ਅ ਜਦੋਂ ਜਦੋਂ ਸਾਡੇ ਵੀ ਸਾਡੀਆਂ ਵੀ ਜਦੋਂ 14 15 ਨਾਲ ਰੈਲੀਆਂ ਹੋਣ ਤੇ ਪਹਿਲੀ ਰੈਲੀ ਚ ਭਾਸ਼ਣ ਵਧੀਆ ਹੋ ਜੇ ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ ਹਾਂਜੀ ਜੀ ਬਸ ਸਰ ਹੋਈ ਸੀਗਾ ਬਸ ਜਿਵੇਂ ਉਹਨੇ ਬੈਟਿੰਗ ਕੀਤੀ ਮੈਨੂੰ ਬਸ ਇੰਦਾ ਫੀਲ ਹੋਇਆ ਕਿ ਅੱਜ ਦਾ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਆ ਕਿ ਇਹਨੂੰ ਇੱਕ ਚਾਂਸ ਦੇਈਏ ਲੈਟਸ ਸੀ ਕੀ ਹੁੰਦਾ ਔਰ ਉਹਨੇ ਤਾਂ ਫਿਰ ਪਹਿਲੇ ਓਵਰ ਚ ਹੀ ਕਮਾਲ ਕਰਨਾ ਸ਼ੁਰੂ ਕਰ ਦਿੱਤਾ। ਨਹੀਂ ਕਮਾਲ ਕਰ। ਪਹਿਲੇ ਓਵਰ ਚ ਦੋ ਵਿਕਟਾਂ ਆ ਗਿਆ ਸੀਗੇ। ਉਹ ਦੋ ਦੋ ਦੀਆਂ ਦੋ ਵੱਡੀਆਂ ਵਿਕਟਾਂ। ਸਤੂ ਵਾਲਾ ਚ ਇੰਜ ਸਤੂ ਵਾਲਾ ਚ ਦੋ ਵਿਕਟਾਂ ਕਰ ਦਿੱਤੀ ਉਹਨੇ। ਹਾਂ ਉਹ ਤਾਂ ਖੈਰ ਸਾਰ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰਨ ਦਿੱਤੇ ਹੀ ਨਹੀਂ ਉਹਨੇ। ਤੇ ਸ਼੍ਰੀ ਚਰਨੀ ਨੇ ਬਹੁਤ ਅੱਛੀ ਬਹੁਤ ਤੇ ਜੀ ਜੀ ਸਰ। ਰਿਚਾ ਨੇ ਬਹੁਤ ਬਹੁਤ ਕਮਾਲ ਰਿਚਾ ਦੀ। ਹਨਾ ਦੀਪਤੀ ਨੇ ਦੀਪਤੀ ਨੋ ਡਾਊਟ ਦੀਪਤੀ ਜੈ ਮੇਮਾ ਤੇ ਪਰ ਇਹ ਵੀ ਮੈਂ ਜਦੋਂ ਮੈਂ ਮੈਨੂੰ ਕਲੀ-ਕਲੀ ਬੋਲਦਾ ਪਤਾ ਹੈ ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਆ ਬਹੁਤ ਖਤਰਨਾਕ ਪਲੇਅਰ ਆ ਉਹ ਹਾਂਜੀ ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਵੀ ਗਿਆ ਸੀ ਉਹਦਾ ਜੈਮਨ ਛੱਡਿਆ ਸੀ ਮੇਰੇ ਖਿਆਲ ਚ ਤੇ ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ ਚ ਤੇ ਉਹ ਤੋਂ ਬਾਅਦ ਫਿਰ ਜਦੋਂ ਉਹਦਾ ਵਿਕਟ ਆ ਗਿਆ ਫਿਰ ਉਸ ਵੇਲੇ ਬਸ ਜਿਹੜਾ ਲੱਗਿਆ ਸੀ ਪਤਾ ਖੈਰ ਮੈਨੂੰ ਇਹ ਡਾਊਟ ਇਹ ਸੀ ਕਿਉਂਕਿ ਜਿਹੜੀ ਕਲਰਕ ਸੀ ਜਿਹਦਾ ਕੈਚ ਤੁਸੀਂ ਐਂਡ ਵਿੱਚ ਪਕੜਿਆ ਹਾਂ ਜੀ ਅੰਦੀ ਉਹਨੇ सेमीफाइनल ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ 54 ਬਲਾਂ ਤੇ 84 ਰਨ ਬਣਾ ਕੇ ਮੈਚ ਹੀ ਖੋ ਕੇ ਲੈ ਗਈ ਸੀ ਉਹ ਤਾਂ ਹਾਂ ਜੀ ਸਰ ਹਨਾ ਬਹੁਤ ਖਤਰਨਾਕ ਸੀ ਪਰ ਇਹ ਵੀ ਅਮਨਜੋਤ ਕਾਫੀ देर ਫਿਰ ਉੱਠੀ ਨਹੀਂ ਉਦੋਂ ਮੈਂ ਕੈਚ ਲੈ ਕੇ ਤੇ ਜੀ ਅੰਦੀ ਉਹ ਉਹ ਪੇਚ ਬਿਲਕੁਲ ਡਿਫਰੈਂਟ ਸੀ ਹਾਂ ਕੱਲ ਵਾਲੀ ਪੇਚ ਬਹੁਤ ਡਿਫਰੈਂਟ ਸੀ ਸਾਨੂੰ ਪਤਾ ਚੱਗਾ ਕਿ ਇਹ ਰਨ ਕਾਫੀ ਨੇ ਬਸ ਕੌਨਫੀਡੈਂਸ ਹੋ ਗਿਆ ਬਸ ਬੋਲਿੰਗ ਤੇ ਫਿਲਡਿੰਗ ਕਰਦੇ ਰਹਿਣਾ ਅਨੇਨੀ ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜਾ ਜਿਹਾ ਤੁਸੀਂ بیٹنگ ਆਰਡਰ ਵੀ ਚੇਂਜ ਕੀਤਾ ਸੀ ਹਾਂਜੀ ਸਰ ਹਾਂ ਰਿਚਾ ਨੂੰ ਮੇਰੇ ਖਿਆਲ ਥੋੜਾ ਜਿਹਾ ਅੱਗੇ ਵਾਸਤੇ ਰੱਖਿਆ ਸੀ ਹਾਂ 40 ਓਵਰ ਤੋਂ ਬਾਅਦ ਹੀ ਆਇਆ ਸੀ ਪਰ ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂजेस ਹੈ ਨਾ ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ ਹੈ ਨਾ ਕਿਸੇ ਨਾ ਕਿਸ ਤਰੀਕੇ ਨਾਲ ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਸੀ ਹਾਂਜੀ ਹਾਂਜੀ ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦੇ ਹਨ ਵੀ ਦੇਖਿਆ ਭੰਗੜਾ ਪਾਉਂਦੇ ਨੇ ਤੇ ਪੰਜਾਬੀ ਭੰਗੜਾ ਬੰਦੇ ਜਾਣਗੇ ਦੀ ਬាទ ਬਿਲਕੁਲ ਬਿਲਕੁਲ ਤੇ ਆਪਣੇ ਅਰਸ਼ਪ੍ਰੀਤ ਵੀ ਮੈਨ ਆਫ ਦਾ ਮੈਚ ਉਸ ਦਿਨ ਆਏ ਹੈ ਹਨਾ ਤੇ ਅਭਿਸ਼ੇਕ ਦੀ ਫਾਰਮ ਵੀ ਅੱਛੀ ਚੱਲ ਰਹੀ ਹੈ ਸ਼ੁਮਨ ਵੀ ਤੋਂ ਸਾਰੀ ਪੰਜਾਬ ਦਾ ਜਿਹੜਾ ਸਾਡਾ ਸਪੋਰਟਸ ਦਾ ਜਿਹੜਾ ਬੈਚ ਆ ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ ਤੇ ਤੁਸੀਂ ਆਓ ਪੰਜਾਬ ਚ ਕਦੋਂ ਆਣਾ ਪੰਜਾਬ ਸਰ ਅਸੀਂ ਸਾਨੂੰ ਹੁਣ ਹੋਲੀ ਵਾਲੀ ਪਤਾ ਚੱਲ ਰਿਹਾ ਹੈ ਕਿ ਸਟਾਡਨ ਕੱਲ ਕੀ ਹੈ ਓਕੇ ਤੁਸੀਂ ਆਓ ਮੋਸਟ ਵੈਲਕਮ ਤੇ ਮਾਪਿਆਂ ਨੂੰ ਮਾਤਾ ਪਿਤਾ ਨੂੰ ਸਾਰਿਆਂ ਨੂੰ ਬਰਾਇ ਗੁ ਮੈਂ ਵਸੇ ਸੁਣ ਲਈ ਸੀ ਇੰਟਰਵਿਊ ਨਾ ਦੀ ਤੁਸੀਂ ਕਹੇ ਸੀ ਨਾ ਵੀ ਹਿੰਦੀ ਵੀ ਠੀਕ ਹੈ ਪੰਜਾਬੀ ਵੀ ਅੰਗਰੇਜ਼ੀ ਚ ਥੋੜਾ ਜਿਹਾ ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਇੰਨਾ ਕਿ ਤਾ ਤੇ ਹਾਂਜੀ ਪਰ ਬੜਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੇ ਬਹੁਤ ਮਿਥਾਲੀ ਰਾਜ ਹੋ ਗਏ ਯਾਰ ਜੀ ਸਰ ਮਲਹੋਤਰਾ ਗੋਸ਼ਮਾਂ ਵੀ ਹਾਂ ਜੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਜਿਨ੍ਹਾਂ ਨੇ ਜਾਗ ਲਾਇਆ ਨਾ ਕਿ ਕੁੜੀਆਂ ਵੀ ਕ੍ਰਿਕਟ ਖੇਡ ਸਕਦੀਆਂ ਨਹੀਂ ਤਾਂ ਸਿਰਫ ਘਰੇ ਥਾਪੀ ਨਾਲ ਹੀ ਥੋੜਾ ਬਹੁਤ ਆਪਣੇ ਭਰਾਵਾਂ ਨਾਲ ਜਾਂ ਹੈ ਨਾ ਉੱਥੇ-ਉੱਥੇ ਖੇਡ ਲੈਂਦੇ ਸੀ ਤੇ ਉਹ ਉਹਦੇ ਚ ਵੀ ਸਮਝਦੇ ਨਹੀਂ ਸੀ ਵੀ ਚਲੋ ਦੋ ਬੱਲਾਂ ਇਹਨੂੰ ਖੜਾ ਦੋ ਯਾਰ ਦੋ ਬੱਲਾਂ ਝੋਟ ਹੋ ਜਾਣਾ ਇਹਨੇ ਹਨਾ ਪਰ ਹੁਣ ਹੁਣ ਜਿਹੜੀਆਂ ਡਾਈਆਂ ਲੱਗ ਰਹੀਆਂ ਨੇ ਜਾਂ ਜਿਹੜੇ ਕੈਚ ਫੜੇ ਜਾ ਰਹੇ ਨੇ ਉਹ ਮਤਲਬ ਵਰਲਡ ਕਲਾਸ ਕੈਚੇਸ ਨੇ ਸੋ ਅਮਨਜੋਤ ਸੈਮੀਫਾਈਨਲ ਚ ਵੀ ਜਿਹੜਾ ਵਿਨਿੰਗ 4 ਸੀਗਾ ਅਮਨਜੋਤ ਹੀ ਸੀਗਾ ਕੱਟ ਸ਼ਾਟ ਹਨਾ ਕੱਟ ਸ਼ਾਟ ਆ ਦੋ ਚੌਕੇ ਤਾਂ ਆਖਰੀ ਜਿਹੜੇ ਨੇ ਉਹ ਤੇ ਮੈਨੂੰ ਇਹ ਲੱਗ ਜਾਂ ਸੀ ਕਿ ਵੀ ਹਜੇ ਕਾਫੀ ਬੋਲਣ ਪਈਆਂ ਨੇ ਹੁਣ ਕਾਫੀ ਫਰਕ ਪੈ ਗਿਆ ਇੱਕ ਇੱਕ ਦੋ ਦੋ ਲੈ ਲਓ ਕਿਤੇ ਆਉਂਦਾ ਪਰ ਮੈਨੂੰ ਕਾਲੀ ਸੀ ਜਲਦੀ ਸੀ ਸੋ ਅਮਨ ਕਰਦਿਆਂ ਨੂੰ ਕਰ ਦੇਣਾਗਾ ਲੋਕੀ ਫੇ ਕੀ ਕਹਿੰਦੇ ਹਾਂਜੀ ਸਰ ਸਾਰੇ ਖੁਸ਼ ਨੇ ਬਸ ਹੁਣ ਵੇਟ ਕਰ ਰਹੇ ਨੇ ਸਾਰੇ ਆਂਦੇ ਹਾਂ ਤੁਸੀਂ ਆਓ ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ ਤੁਸੀਂ ਆਓ ਤੁਹਾਨੂੰ ਅਸੀਂ ਅੱਖਾਂ ਤੇ ਬਿਠਾਵਾਂਗੇ ਤੁਹਾਡਾ ਸਵਾਗਤ ਕਰਾਂਗੇ ਤੇ ਤੁਹਾਨੂੰ ਤੁਸੀਂ ਪੰਜਾਬ ਦੀ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤ ਹੋ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ ਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਹੈ ਉਹ ਪੰਜਾਬ ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਜੇ ਕਿਤੇ ਹੋਰ ਜਾਣਾ ਉਹਨੇ ਪਹਿਲਾਂ ਨਹੀਂ ਸਰ ਉਹ ਤਾਂ ਆਫਿਸ ਚਲੀ ਜਾਏਗੀ ਪੀਸੀਸੀ ਆਫਿਸ ਤੇ ਬੈਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਰਿਕਵੈਸਟ ਕਰਾਂਗੇ ਰਿਕਵੈਸਟ ਕਰਾਂਗੇ ਜੀ ਜਰੂਰ ਹਾਂ ਵੀ ਸਾਨੂੰ ਭਈ ਅਸੀਂ ਕੀੜਾ ਦੇਣਾ ਇਹਦਾ ਪੰਜਾਬ ਚ ਜੀ ਸਰ ਜੀ ਤੇ ਕਪਤਾਨ ਦੀ ਸਟੇਟ ਚ ਤਾਉਣੀ ਚਾਹੀਦੀ ਆ ਉਹ ਦੇ ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ ਤੇ ਦੇਖਿਆ ਸੀ ਹੱਥ ਲਾ ਕੇ ਅੱਜ ਪਹਿਲੀ ਵਾਰ ਦੇਖਿਆ ਹਾਂ ਹਾਂਜੀ ਹਾਂਜੀ ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਚਿਹਰੇ ਦੀ ਸਮਾਈਲ ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ ਉਸ ਮਿਹਨਤ ਦਾ ਮੁੱਲ ਮਿਲਿਆ ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ ਉਸ ਫਲ ਦਾ ਜਿਹੜਾ ਸਵਾਦ ਹੈ ਉਹ ਬਕਰੇ ਹੁੰਦਾ ਸੋ ਮੇਰੇ ਖਿਆਲ ਚੋ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੇ ਮਰਜੀ ਇੰਟਰਵਿਊ ਦੇ ਲਿਓ ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ ਤੇ ਮਾਪੇ ਪ੍ਰਾਊਡ ਨਾਲ ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਕਰ ਟਰੋਫੀ ਜੀਨਰ ਜਿਹੜੇ ਸੀਗੇ ਜਿਵੇਂ ਅੱਜ 올ਿਪੀਅਨ ਦੱਸਦੇ ਕੋਈ ਕਿ ਮੈਂ 1900 73 ਦਾ ਜ 1982 ਦੇ অলਪਿਕ ਦਾ ਵਿੱਚ ਮੈਂ ਲੰਪੀਆ ਨਾ ਜਾ ਇਦਾਂ ਦੱਸ ਦਿਆ ਨਾ ਪ੍ਰਾਊਡ ਨਾਲ ਹਾਂਜੀ ਜੀ ਸੋ ਇੱਕ ਇਤਿਹਾਸ ਤੁਸੀਂ ਰਚਤਾ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਸਾਡੀ ਖੁਸ਼ੀ ਹੈ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਤੁਸੀਂ ਆਓ ਅਸੀਂ ਤੁਹਾਡੇ ਨਾਲ ਖੁਸ਼ੀਆਂ ਤੁਹਾਡੇ ਨਾਲ ਵੰਡਾਂਗੇ ਤੇ ਖੁਸ਼ੀਆਂ ਸਾਰੇ ਪੰਜਾਬ ਦੀਆਂ ਦੁੱਗਣੀਆਂ ਤਿਗਣੀਆਂ ਕਰਾਂਗੇ ਆਪਾਂ ਜੀ ਸਰ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿੰਦਾਬਾਦ ਜਿਉਂਦੇ ਬਸਦੀਆਂ ਰਹੋ ਜੀ ਸਰ ਧੰਨਵਾਦ